ਯਾਦ ਰੱਖੋ, ਝੂਠ ਅਤੇ ਭੁਲੇਖਾ ਤੁਹਾਡੇ ਜੀਵਨ ਦੇ ਵਿੱਚ ਦੋਨੇ ਇੱਕੋ ਹੀ ਤਰ੍ਹਾਂ ਦਾ ਕੰਮ ਕਰਦੇ ਹਨ, ਉਹ ਹੁੰਦਾ ਹੈ ਨੁਕਸਾਨ। ਜੇ ਕਿਸੇ ਤੁਸੀਂ ਝੂਠੇ ਬੰਦੇ ਦੇ ਵੱਸ ਪੈ ਗਏ ਤਾਂ ਉਹ ਭੁਲੇਖੇ ਦੇ ਨਾਲ ਤੁਹਾਨੂੰ ਠੱਗ ਕੇ ਤੁਹਾਡਾ ਨੁਕਸਾਨ ਕਰ ਦਿੰਦਾ ਹੈ, ਤੇ ਜ਼ਿੰਦਗੀ ਦੇ ਵਿੱਚ ਜੇ ਤੁਹਾਨੂੰ ਵੈਸੇ ਭੁਲੇਖਾ ਲੱਗ ਗਿਆ ਤਾਂ ਉਹ ਵੀ ਕਿਤੇ ਨਾ ਕਿਤੇ ਜਾ ਕੇ ਇੱਕ ਕਿਸਮ ਦਾ ਝੂਠ ਹੀ ਸਾਬਤ ਹੋ ਜਾਂਦਾ ਹੈ, ਕਿਉਂਕਿ ਭੁਲੇਖਾ ਹੁੰਦਾ ਹੈ ਤੇ ਤੁਹਾਡਾ ਨੁਕਸਾਨ ਹੋ ਜਾਂਦਾ ਹੈ। ਸਤਿਗੁਰੂ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਪਤਾ ਕੀ ਕਹਿੰਦੇ ਹਨ? ਇਹ ਦੁਨਿਆਵੀ ਤਲ ਤੇ ਹੈ, ਪਰ ਜੋ ਇਹਨਾਂ ਅੱਖਾਂ ਦੇ ਨਾਲ ਅਸੀਂ ਤੱਕ ਰਹੇ ਹਾਂ ਨਾ, ਜਿੱਥੇ ਅਸੀਂ ਰਿਸ਼ਤਾ ਜੋੜਨ ਦਾ ਜਾਂ ਮਜ਼ਬੂਤ ਰਿਸ਼ਤਾ ਬਣਾਉਣ ਦਾ ਇਸ ਦੁਨੀਆ ਤੇ ਇਸ ਤਲ ਤੇ ਯਤਨ ਕਰਦੇ ਹਾਂ ਨਾ, ਉਹ ਰਿਸ਼ਤਾ ਇੱਕ ਭੁਲੇਖਾ ਤੇ ਕੇਵਲ ਝੂਠ ਦਾ ਅਸਰ ਸਾਬਤ ਕਰ ਦਿੰਦਾ ਹੈ। ਸਤਿਗੁਰ ਕੀ ਕਹਿੰਦੇ ਹਨ? ਮਿਥਨ ਮੁਹਾਰਾ ਝੂਠ ਪਸਾਰਾ, ਜਗ ਮੈਂ ਕੋਈ ਰਹਿਣ ਨਾ ਪਾਏ, ਨਿਹਚਲ ਏਕ ਨਾਰਾਇਣਾ। ਜਿੰਨਾ ਇਹ ਦੁਨੀਆ ਦਾ ਪਸਾਰਾ ਲੱਗ ਰਿਹਾ ਨਾ, ਇਹ ਵੀ ਇੱਕ ਭੁਲੇਖਾ ਤੇ ਝੂਠ ਹੈ, ਇਹ ਮਿੱਥਿਆ ਹੋਇਆ ਹੈ, ਇੱਕ ਦਿਨ ਖਤਮ ਹੋ ਜਾਏਗਾ। ਤੇ ਸਤਿਗੁਰ ਕਹਿੰਦੇ ਹਨ, ਨਿਹਚਲ ਏਕ ਨਾਰਾਇਣਾ, ਸਿਰਫ ਨਾਰਾਇਣ ਪਰਮਾਤਮਾ ਹੀ ਸਦਾ ਕਾਇਮ ਰਹੇਗਾ।